ਸ਼੍ਰੀ ਅਕਾਲ ਜੀ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ। ਕਿਸਾਨ ਵੀਰੋ, ਇੱਕ ਟਰਾਇਲ ਦਵਾਈ ਦਾ ਆਪਾਂ ਕਰਵਾਇਆ ਸੀਗਾ, ਕਿਉਂਕਿ ਆਪਣੀ ਜਿਹੜੀ ਮਨ ਦੀ ਸੰਤੁਸ਼ਟੀ ਹੈ ਉਹ ਉਦੋਂ ਹੁੰਦੀ ਹੈ ਜਦੋਂ ਤੱਕ ਆਪਾਂ ਟਰਾਇਲ ਕਰਾ ਕੇ ਉਹਦਾ ਰਿਜ਼ਲਟ ਨਹੀਂ ਲੈਂਦੇ।
ਬਲੂਮ ਸਪਾਰਕ, ਫਰੂਟ ਸਪਾਰਕ। ਆਹ ਲੀਟਰ ਹੀ ਫੜ ਲੈ।
ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣੇ ਪ੍ਰੋਡਕਟ ਲੈ ਕੇ ਆਏ ਹਾਂ ਧਨੇਸ਼ਾ ਕ੍ਰੌਪ ਸਾਇੰਸ ਦੇ, ਜਿਹੜਾ ਕਿ ਕੈਲਸ਼ੀਅਮ ਪਲੱਸ ਬੋਰਨ, ਲੇਕਿਨ ਮੈਨੂਫੈਕਚਰ ਦੋਨੇ ਅਮਰੀਕਾ ਦੀ ਕੰਪਨੀ ਦੇ ਹੈ ਔਰ ਕੰਮ ਕਰਨ ਦਾ ਤਰੀਕਾ ਉਹਦਾ ਬਹੁਤ ਅਲੱਗ ਤੇ ਬਹੁਤ ਜ਼ਿਆਦਾ ਐਡਵਾਂਸ ਹੈ। ਜਿਸ ਤਰ੍ਹਾਂ ਤੁਸੀਂ ਕਹਿ ਸਕਦੇ ਹੋ ਕਿ ਆਪਾਂ ਜਿਵੇਂ ਨਾਈ- ਆਪਣਾ ਨਾਈਟ੍ਰੋਜਨ ਕੰਮ ਕਰਦਾ ਵੀ ਯੂਰੀਆ ਕੰਮ ਕਰਦੇ ਆ, ਇਸ ਤਰ੍ਹਾਂ ਉਹ ਵੀ ਬਹੁਤ ਸਪੀਡ ਨਾਲ ਜਿਹੜਾ ਕੰਮ ਕਰਨਾ ਉਹ ਸਟਾਰਟ ਕਰ ਦਿੰਦਾ ਹੈ। ਮੈਂ ਤੁਹਾਨੂੰ ਦਿਖਾਉਣਾ, ਜਿਹੜੀਆਂ ਹੁਣ ਤੁਸੀਂ ਵੇਖ ਰਹੇ ਹੋਗੇ ਆਹ ਚਾਰ ਵੱਟਾਂ ਨੇ, ਇਹ ਚਾਰ ਵੱਟਾਂ ਛੱਡ ਕੇ ਅਗਲੀਆਂ ਚਾਰ ਵੱਟਾਂ ਤੇ ਜਿਹੜਾ ਇਹ ਫ- ਆਪਣਾ ਪ੍ਰੋਡਕਟ ਇਹ ਹੋਇਆ ਹੋਇਆ ਤੇ ਇਹਦਾ ਰਿਜ਼ਲਟ ਕਿਸ ਤਰ੍ਹਾਂ ਰਿਹਾ ਸਾਨੂੰ ਦੇਖਣ ਵਿੱਚ ਬਹੁਤ ਵਧੀਆ ਰਿਹਾ, ਕਿਉਂਕਿ ਉਹਦੇ ਪੱਤੇ ਦਾ ਵੀ ਬਹੁਤ ਫਰਕ ਹੈ ਤੇ ਉਹਤੇ ਫੁੱਲ ਦਾ ਫਰਕ ਹੈ ਤੇ ਉਹਦੇ ਫਰੂਟ ਦਾ ਵੀ ਫਰਕ ਹੈ ਤੇ ਫਰੂਟ ਦਾ ਸੁਨੱਖਾਪਣ ਵੀ ਬਹੁਤ ਜ਼ਿਆਦਾ ਆਇਆ। ਜੇ ਤੁਸੀਂ ਮੇਰੇ ਦੇਖੋਗੇ ਵੀ ਜਿਵੇਂ ਮੰਨ ਲਓ ਆਹ ਮਿਰਚਾਂ ਨੇ ਆਪਾਂ ਲੱਗੀਆਂ ਇਹਨਾਂ ਤੇ ਟਰਾਇਲ ਨਹੀਂ ਕਰਵਾਇਆ ਹੋਇਆ, ਇਹਨਾਂ ਵਿੱਚ ਜਿਹੜੀ ਮਿਰਚੀ ਸਥਿਤੀ ਹੈ ਉਹ ਆਹ ਬਣੀ ਹੋਈ ਹੈ ਤੇ ਜਿਹੜੇ ਪਾਸੇ ਆਪਾਂ ਕਰਵਾਇਆ ਹੋਇਆ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ, ਉੱਥੇ ਜਿਹੜੀ ਸਥਿਤੀ ਬਣੀ ਆ ਉਹ ਆਹ ਬਣੀ ਹੋਈ ਹੈ। ਜਿਹੜੀਆਂ ਅਗਲੀਆਂ ਵੱਟਾਂ ਨੇ ਉਹ ਇਹ ਆ ਗਈਆਂ ਸਟਾਰਟ ਹੋ ਜਿਹੜੇ ਹੋ ਚੁੱਕੀਆਂ, ਇਹਨਾਂ ਤੇ ਪ੍ਰੋਡਕਟ ਹੋਇਆ ਹੋਇਆ। ਦੇਖੋ ਮਿਰਚ ਦਾ ਸਾਈਜ਼ ਤੇ ਮਿਰਚ ਦਾ ਲਾਗਤ ਹੈ ਉਹ ਕਿੰਨੀ ਜ਼ਿਆਦਾ ਹੈ। ਤੁਹਾਨੂੰ ਸਾਰੀਆਂ ਮਿਰਚਾਂ ਇਸ ਤਰ੍ਹਾਂ ਜਿਹੜੀਆਂ ਭਰੀਆਂ ਮਿਲਣਗੀਆਂ ਪੂਰੀਆਂ ਫਰੂਟ ਦੇ ਨਾਲ, ਕਿਉਂਕਿ ਪ੍ਰੋਡਕਟ ਕੋਈ ਲੋਕਲ ਨਹੀਂ, America America the company U S A the product ਹੈ ਤੇ ਰਿਜ਼ਲਟ ਬਹੁਤ ਸੋਹਣਾ ਤੇ ਵੱਖਰਾ ਆ। ਬਾਕੀ ਮੈਂ ਤੁਹਾਡੀ ਫਾਰਮਰ ਵੀ ਨਾਲ ਵੀ ਗੱਲ ਕਰਾਉਂਗਾ ਵੀ ਤੁਹਾਨੂੰ ਰਿਜ਼ਲਟ ਕਿਸ ਤਰ੍ਹਾਂ ਮਿਲਿਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ, ਤੁਸੀਂ ਜਿਹੜੇ ਇਹ ਦੋ ਪ੍ਰੋਡਕਟ ਵਰਤੇ ਸੀ ਆਪਾਂ ਇਕੱਠੇ ਕਰਾਏ ਸੀ, ਇੱਕ ਤਾਂ ਇਹ ਫਰੂਟ ਸਪਾਰਕ ਕਰਾਇਆ ਸੀਗਾ ਤੇ ਇੱਕ ਬਲੂਮ ਸਪਾਰਕ ਕਰਾਇਆ ਸੀ ਆਪਾਂ।
ਹਾਂਜੀ। ਅੱਛਾ ਜੀ।
ਤੇ ਜਿਹੜੇ ਤੁਸੀਂ ਇਮਾਨ ਦੇ ਦੱਸਿਓ, ਗੱਪ ਨਹੀਂ ਮਾਰਨਾ, ਸੱਚ ਦੱਸਿਓ, ਆਪ- ਆਪਾਂ ਮਾਰੇ ਧਰਤੀ ਤੇ ਖੜੇ ਆ, ਵੀ ਤੁਹਾਨੂੰ ਜਿਹੜਾ ਰਿਜ਼ਲਟ ਕਿਸ ਤਰ੍ਹਾਂ ਮਿਲਿਆ?
ਬਹੁਤ ਵਧੀਆ ਸਾਨੂੰ ਰਿਜ਼ਲਟ ਮਿਲਿਆ ਜੀ।
ਹਾਂਜੀ।
ਬਾਕੀ ਇਹਦੇ ਫਲ 'ਚ ਤੇ ਉਹ ਸੀਗਾ ਵੀ ਫਲ ਵਧੀਆ ਲੱਗਦਾ ਗਾ।
ਠੀਕ ਹੈ ਜੀ।
ਤੇ ਇੱਕ ਆਹ ਜਿਹੜੀਆਂ ਡੋਡੀਆਂ ਨੇਗੀਆਂ ਫਲ ਵਾਲੀਆਂ, ਇਹ ਡਿੱਗਦੀਆਂ ਨਹੀਂ ਹੈਗੀਆਂ।
ਅੱਛਾ, ਜਿਹੜੇ ਫਲ ਦੀ ਡੋਡੀਆਂ ਉਹ ਬਹੁਤ ਘੱਟ ਡਿੱਗੀਆਂ।
ਹਾਂ, ਤੇ ਬਾਕੀ ਵੀ ਇਹ ਫ- ਪੱਤੇ ਦਾ ਬਹੁਤ ਫਰਕ ਪਾਉਂਦਾ ਜੀ।
ਠੀਕ ਹੈ ਜੀ।
ਤੇ ਦੂਜੀਆਂ ਮਿਰਚਾਂ ਦਾ ਜੀ ਅੱਡ ਫਲ ਆ ਗਿਆ ਤੇ ਇਹਦਾ ਅੱਡ ਆ, ਤੇ ਅਸੀਂ ਬਹੁਤ ਵਧੀਆ ਤੋੜੀਆਂ, ਇਹ 'ਚੋਂ ਦੁੱਗਣੀਆਂ ਹੋਈਆਂ, ਇਹਦੇ ਬਰਾਬਰ ਨਹੀਂ ਹੋਈਆਂ।
ਠੀਕ ਹੈ। ਤੁਸੀਂ ਜਿਹੜੇ ਫਾਰਮਰ ਵੀਰ ਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਇਹ ਚੀਜ਼ ਵਰਤਣੀ ਚਾਹੀਦੀ ਹੈ?
ਹਾਂਜੀ, ਇਹ ਵਰਤੋ ਜੀ ਆਪਣਾ ਸਾਰੇ ਵੀਰ ਜਿੰਨੇ ਮਿਰਚਾਂ ਲਾਉਣੇ ਆਗੇ, ਤੇ ਬਹੁਤ ਵਧੀਆ ਪ੍ਰੋਡਕਟ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ।
ਤੁਸੀਂ ਬਾਈ ਦੀ ਜਿਹੜੇ ਜ਼ਬਾਨੀ ਉਹ ਸੁਣ ਚੁੱਕੇ ਹੋ, ਫਰੂਟ ਸੰਪਰਕ ਮੇਰੇ ਹੱਥ ਦੇ ਵਿੱਚ ਹੈ, ਧਨੇਸ਼ਾ ਕੰਪਨੀ ਦਾ ਇਹ ਪ੍ਰੋਡਕਟ ਹੈ, ਲੇਕਿਨ ਇਹਨੂੰ ਬਣਾਉਣ ਵਾਲੀ ਕੰਪਨੀ ਬਾਲਕੈਮ ਹੈ, ਜਿਹੜੀ ਆਪਾਂ made in U S A ਦੀ ਆਪਾਂ ਕਹਿ ਸਕਦੇ ਹਾਂ। ਤੇ ਇਹਦਾ ਕੰਮ ਕਰਨ ਦਾ ਤਰੀਕਾ ਤੇ ਜਿਹੜੀ ਸਪੀਡ ਹੈ ਉਹ ਬਹੁਤ ਜ਼ਿਆਦਾ ਫਾਸਟ ਹੈ। ਤੁਸੀਂ ਪੱਤਾ ਵੀ ਦੇਖ ਲਓ ਕਿੰਨਾ ਸੁਨੱਖਾ ਹੈ ਔਰ ਜਿਹੜਾ ਫਰੂਟ ਹੈ ਉਹ ਬਹੁਤ ਜ਼ਿਆਦਾ ਲੈ ਕੇ ਆਉਂਦੀ ਹੈ। ਫਰੂਟ ਦਾ weight ਤੇ ਫਰੂਟ ਦਾ ਜਿਹੜਾ ਸੁਨੱਖਾਪਣ ਹੈ ਬਹੁਤ ਜ਼ਿਆਦਾ ਆਉਂਦਾ ਹੈ। ਬਾਕੀ ਮੈਂ ਤੁਹਾਡੀ ਆਪਣੇ ਕੰਪਨੀ ਇੰਪਲਾਈ ਨੇ ਉਹਨਾਂ ਨਾਲ ਵੀ ਗੱਲ ਕ- ਕਰਾ ਕੇ ਦੱਸਾਂਗੇ ਤੁਹਾਨੂੰ ਵੀ ਕੀ ਗੱਲਬਾਤ ਹੈ। ਅਸੀਂ ਟਰਾਇਲ ਦੇ ਕਰਾਉਂਦੇ ਰਹਾਂਗੇ। ਪ੍ਰੋਡਕਟ ਇਹ ਬਿਲਕੁਲ ਪੇਟੈਂਟ ਹੈ।
ਕਿਉਂਕਿ ਤੁਸੀਂ ਹੋਰ ਵੀ ਬਹੁਤ ਕੰਪਨੀ ਦੇ ਕੈਲਸ਼ੀਅਮ ਤੇ ਬੋਰਨ ਵਰਤੇ ਆ, ਲੇਕਿਨ ਜੇ ਤੁਸੀਂ ਆਹ ਕੈਲਸ਼ੀਅਮ ਤੇ ਬੋਰਨ ਵਰਤੋਗੇ, ਜਿਹੜੇ ਤੁਹਾਡੇ ਦਿਮਾਗ 'ਚ ਸਾਰੇ ਕੀੜੇ ਆ, ਉਹ ਇਕੱਠੇ ਮਰ ਜਾਣਗੇ ਤੇ ਇਹਦਾ ਰਿਜ਼ਲਟ ਬਹੁਤ ਸੋਹਣਾ ਹੈ। ਇੱਕ ਹੋਰ ਜਿਹੜੀ ਮੇਨ ਸਿਸਟਮ ਇਹਦਾ ਹੈਗਾ ਵੀ ਜਿੱਥੇ ਤੁਹਾਡੇ ਇਹ ਪ੍ਰੋਡਕਟ ਕਰਨ ਤੋਂ ਬਾਅਦ ਬਾਰਿਸ਼ ਪੈ ਜਾਂਦੀ ਹੈ ਤਾਂ ਉੱਥੇ ਵੀ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਇਹ ਸਹੀ ਘੰਟੇ ਤੋਂ ਦੋ ਘੰਟਿਆਂ ਦੇ ਵਿੱਚ ਜਿਹੜਾ ਆਪਣਾ ਕੰਮ ਕਰਨਾ ਉਹ ਸਟਾਰਟ ਕਰ ਦਿੰਦਾ ਹੈ। ਤੇ ਇਹ ਤੁਸੀਂ ਵੇਖ ਸਕਦੇ ਹੋ ਕਿ ਦੇਖੋ ਜਿਹੜਾ ਇਹ ਬਲੂਮ ਸਪਾਰਕ ਹੈਗਾ, ਇਹਨੂੰ ਇਹ ਤੁਸੀਂ ਵਰਤ ਸਕਦੇ ਹੋ। ਇੱਕ ਬਲੂਮ ਜਿਹੜਾ ਹੈਗਾ ਫਰੂਟ ਸਪਾਰਕ ਇਹ ਵੀ ਹੈਗਾ। ਔਰ ਦੂਸਰੀ ਗੱਲ ਇਹ ਹੈ ਕਿ ਤੁਸੀਂ ਇਹਨੂੰ ਹਰੇਕ ਪੈਸਟੀਸਾਈਡ ਦੇ ਵਿੱਚ ਮਿਕਸ ਕਰ ਸਕਦੇ ਹੋ। ਤੇ ਧੰਨਵਾਦ ਸਭ ਦਾ, ਵੀਡੀਓ ਜ਼ਰੂਰ ਸ਼ੇਅਰ ਕਰਿਓ ਤੇ ਪ੍ਰੋਡਕਟ ਜ਼ਰੂਰ ਵਰਤ ਕੇ ਦੇਖਿਓ। ਜੇ ਤੁਹਾਨੂੰ ਨਾ ਤਾਂ ਆਪਣੇ ਅਕਾਊਂਟ ਤੁਹਾਨੂੰ ਮਿਲ ਜਾਣਗੇ, ਪਰ ਇਹਦਾ ਰਿਜ਼ਲਟ ਬਿਲਕੁਲ ਵੱਖਰਾ ਹੀ ਹੈ। ਤੁਸੀਂ ਸਾਰੀਆਂ ਕੰਪਨੀ ਦੇ ਕੈਲਸ਼ੀਅਮ ਬੋਰਨ ਵਰਤ ਕੇ ਦੇਖ ਚੁੱਕੇ ਹੋ। ਇੱਕ ਵਾਰੀ ਕੈਲਸ਼ੀਅਮ ਬੋਰਨ ਜੇ ਤੁਹਾਡੇ ਖੇਤ ਵਿੱਚ ਆ ਗਿਆ, ਤੁਸੀਂ ਸਾਰੇ ਕੰਪਨੀ ਦੇ ਬੋਰਨ ਤੇ ਕੈਲਸ਼ੀਅਮ ਵਰਤਣੇ ਭੁੱਲ ਜਾਓਗੇ। ਧੰਨਵਾਦ ਸਭ ਦਾ, ਜਿਉਂਦੇ ਵਸਦੇ ਰਹੋ ਜੀ।